ਕਿਸੇ ਦੀ ਝੜ ਗਈ 80 ਮਣ।
ਕਿਸੇ ਦੀ ਝੜ ਗਈ 70 ਮਣ।
ਤੇ ਸਾਡੀ ਤਾਂ ਭਰਾਵੋ ਝੜੀ ਐਤਕੀਂ 67 ਮਣ।
ਹਾਂਜੀ।
ਪਰ ਦੋਸਤੋ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ, 67 ਮਣ ਸਾਡੇ ਕਣਕ ਝੜੀ ਆ। ਪਰਮਾਤਮਾ ਚੰਗੇ ਥਾਂ ਤੇ ਕਿਤੇ ਲਾਵੇ। ਪਰ ਮੈਂ ਐਤਕੀਂ ਚਾਹੁੰਦਾ ਵੀ ਪਹਿਲੋਂ ਆਪਣੇ 30 ਮਣ, 35 ਮਣ ਕਣਕਾਂ ਝੜਦੀਆਂ ਸੀਗੀਆਂ ਤੇ ਉਦੋਂ ਵੀ ਆਪਾਂ ਖੁਸ਼ ਹੁੰਦੇ ਸੀਗੇ। ਪਰ ਕਈਆਂ ਦੀ ਹੁਣ 70-70 ਮਣ ਕਣਕਾਂ ਹੋ ਰਹੀਆਂ ਤੇ ਉਹ ਕੀ ਕਰਦੇ ਅੱਜ ਕੱਲ੍ਹ ਬੰਦੇ ਪਵਨ, ਸੀਰੀਆਂ ਨੂੰ ਵੀ ਵਿਆਜਾਂ ਠੋਕੇ ਤੁਰੇ ਆਉਂਦੇ।
ਹਾਂਜੀ, ਸੁੱਖ ਨਾਲ ਪਰਮਾਤਮਾ ਦੀ ਪੂਰੀ ਮਿਹਰ ਹੁੰਦੀ ਆ, ਪਰ ਜਿਹੜੀ ਕਿ ਉਹ ਆਪਣੇ ਸੀਰੀ ਭਰਾਵਾਂ ਨੂੰ ਹਨਾ ਵਿਆਜ ਲਾ ਦਿੰਦੇ ਆ, 5-5 ਰੁਪਏ ਵਿਆਜ ਲਾਉਂਦੇ ਆ।
ਤੇ ਜਿਹੜੀ ਦੋਸਤੋ 5 ਰੁਪਏ ਜਿਹੜੀ ਵਿਆਜ ਆ, ਉਹ ਫਿਰ ਹਸਪਤਾਲਾਂ ਦੇ ਵਿੱਚ ਜਾ ਕੇ ਨਿਕਲਦੀ ਆ।
ਹਾਂਜੀ।
ਅਸੀਂ ਤਾਂ ਪਿਛਲੇ ਸਾਲ ਵੀ ਪ੍ਰਣ ਕੀਤਾ ਸੀਗਾ, ਸਾਡੇ ਮਤਲਬ ਕਿ ਮੇਰਾ ਰਿਕਾਰਡ ਜਦੋਂ ਮਰਜ਼ੀ ਚੈੱਕ ਕਰਵਾ ਲਿਓ, ਅੱਜ ਤੱਕ ਮੈਂ ਸੀਰੀ ਭਰਾ ਨੂੰ ਕਦੇ ਵੀ ਵਿਆਜ ਨਹੀਂ ਲਾਈ।
ਹਾਂਜੀ।
ਤੇ ਦੋਸਤੋ, ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਇੰਨੇ ਇੰਨੇ ਆਪਾਂ ਨੂੰ ਕਣਕਾਂ ਝੜਦੀਆਂ ਤੇ ਆਪਾਂ ਮਤਲਬ ਕਿ ਇਹੋ ਜਿਹਾ ਕੰਮ ਨਾ ਕਰੀਏ ਵੀ ਇਹਨਾਂ ਨੂੰ ਰਲ ਮਿਲ ਕੇ ਰਿਹਾ ਕਰੀਏ।
ਹਾਂਜੀ, ਤੇ ਬਾਕੀ ਬਹੁਤ ਸਾਰਾ ਥਾਵਾਂ ਤੇ ਜਿਹੜੇ ਕਿ ਨੁਕਸਾਨ ਵੀ ਕਣਕਾਂ ਦੇ ਬਹੁਤ ਜ਼ਿਆਦਾ ਹੋਏ ਆ, ਤੇ ਜਿਨ੍ਹਾਂ ਦੇ ਆਪਣੇ ਵਰਗਿਆਂ ਦੇ ਬਹੁਤ ਵਧੀਆ ਕਿਰਪਾ ਹੋਈ ਆ, ਆਪਾਂ ਹੀ ਰਲ ਮਿਲ ਕੇ ਉਹਨਾਂ ਭਰਾਵਾਂ ਦਾ ਜਿਹੜਾ ਕਿ ਜ਼ਰੂਰ ਜਿੰਨਾ ਹੋ ਸਕਦਾ ਸਾਥ ਦੇਈਏ।
ਤੇ ਜੇ ਦੋਸਤੋ ਆਪਾਂ 5-500 ਰੁਪਏ ਵੀ ਇਕੱਠਾ ਕਰਕੇ ਉਹਨਾਂ ਮਤਲਬ ਕਿ ਜ਼ਿਮੀਂਦਾਰਾਂ ਨੂੰ ਦਵਾਂਗੇ ਨਾ, ਜਿਨ੍ਹਾਂ ਦੀ ਕਣਕ ਸੜੀ ਹੈ, ਤੇ ਉਹਨਾਂ ਦਾ ਘਾਟਾ ਪੂਰਾ ਹੋ ਸਕਦਾ। ਪਿੰਡਾਂ ਪੱਧਰ ਤੇ ਸਾਰਿਆਂ ਦੀ ਮੀਟਿੰਗ ਕਰਕੇ, ਫੰਡ ਇਕੱਠਾ ਕਰਕੇ, ਜਿਹੜਾ ਆਪਾਂ ਗੁਰਦੁਆਰਿਆਂ 'ਚ ਦਿੰਨੇ ਆ, ਐਤਕੀਂ ਇੱਕ ਸਾਲ ਜੇ ਆਪਾਂ ਗੁਰਦੁਆਰਿਆਂ 'ਚ ਨਾ ਦਵਾਂਗੇ ਤਾਂ ਕੁਝ ਨਹੀਂ ਹੁੰਦਾ। ਜਿਹੜੇ ਆਪਣੇ ਭਰਾਵਾਂ ਦੀ ਕਣਕਾਂ ਨੂੰ ਅੱਗ ਲੱਗੀ ਹੈ, ਜੇ ਉਹ ਮਤਲਬ ਕਿ ਉਹਨਾਂ ਨੂੰ ਜੇ ਆਪਾਂ ਨਾ ਸਾਂਭਿਆ ਤੇ ਉਹਦੀ 10-15 ਸਾਲ ਜ਼ਿੰਦਗੀ ਉਹਨਾਂ ਦੀ ਖਰਾਬ ਹੋ ਜਾਣੀ ਹੈ। ਤੇ ਐਤਕੀਂ ਪ੍ਰਣ ਕਰੀਏ, ਜਿਹੜੇ ਕਈ ਬਾਬੇ ਤਾਂ ਹੁੰਦੇ ਸਹੀ ਜਿਹੜੇ ਗੁਰਦੁਆਰੇ ਆਪਾਂ ਨੂੰ ਪਤਾ, ਤੇ ਕਈ ਅੱਜ ਕੱਲ੍ਹ ਨਕਲੀ ਗੱਡੀਆਂ ਦੇ ਨੰਬਰ ਵੀ ਨਹੀਂ ਲਿਖਦੇ ਪਵਨ।
ਹਾਂਜੀ, ਕਿਉਂਕਿ ਸਾਡੇ ਤਾਂ ਕਈ ਵਾਰੀ ਇੱਕ ਦੋ ਗੱਡੀਆਂ ਐਵੇਂ ਦੀਆਂ ਆਉਂਦੀਆਂ ਜਿਨ੍ਹਾਂ ਤੇ ਨੰਬਰ ਪਲੇਟਾਂ ਵੀ ਨਹੀਂ ਹੁੰਦੀਆਂ, ਤੇ ਜਦੋਂ ਉਹਨਾਂ ਨੂੰ ਕਿਹਾ ਜਾਂਦਾ ਤਾਂ ਉਹ ਗੱਡੀ ਲੈ ਕੇ ਹੀ ਭੱਜ ਜਾਂਦੇ ਆ।
ਇਹੋ ਜਿਹੇ ਨਕਲੀ ਬਾਬਿਆਂ ਨੂੰ ਦਾਨ ਦੇਣ ਤੋਂ ਬਚੀਏ, ਤੇ ਜੇ ਦਾਨ ਦੇਣਾ ਦੋਸਤੋ ਤਾਂ ਆਪਣੇ ਮਤਲਬ ਕਿ ਆਸ ਪੜੋਸ ਜਿਹੜੇ ਗਰੀਬਾਂ ਦੇ, ਕਿਸਾਨਾਂ ਦੇ ਖੇਤਾਂ 'ਚ ਅੱਗ ਲੱਗੀ ਹੈ, ਉਹਨਾਂ ਨੂੰ ਦਿਓ, ਜਾਂ ਤੁਹਾਡੇ ਜਿਹੜੇ ਸੀਰੀ ਕਰਦੇ ਆ ਕੰਮ ਧੰਦੇ, ਉਹਨਾਂ ਨੂੰ ਤੁਸੀਂ ਦਿਆ ਕਰੋ। ਐਵੇਂ ਫਾਲਤੂ ਦੇ ਮਤਲਬ ਕਿ ਡੋਨੇਸ਼ਨਾਂ, ਪਰਚੀਆਂ ਕਟਾਉਣੀਆਂ ਬੰਦ ਕਰ ਦਿਓ। ਇਹ ਮਤਲਬ ਕਿ ਰੱਜ ਪੁੱਜ ਕੇ ਆਪਣੇ ਪੈਸਿਆਂ ਤੋਂ ਹੀ, ਮਤਲਬ ਕਿ ਆਪਣੇ ਦਿੱਤੇ ਪੈਸਿਆਂ ਤੋਂ ਬਾਅਦ ਨਜ਼ਾਰੇ ਲੈਂਦੇ ਆ।
ਹਾਂਜੀ, ਤੇ ਬਾਕੀ ਇਹ ਹੈ ਵੀ ਜੇ ਆਪਾਂ ਆਪਦੇ ਘਰ ਤੋਂ ਸਟਾਰਟਿੰਗ ਕਰਾਂਗੇ ਤਾਂ ਹੀ ਹੈ। ਜੇ ਆਪਣਾ ਪਰਿਵਾਰ ਖੁਸ਼ ਹੈ, ਆਪਣੇ ਪਰਿਵਾਰ ਦੇ ਵਿੱਚ ਰਹਿਣ ਵਾਲੇ, ਕੰਮ ਕਰਨ ਵਾਲੇ ਭੈਣ ਭਰਾ ਖੁਸ਼ ਹੈ, ਤਾਂ ਫਿਰ ਹੀ ਪਰਮਾਤਮਾ ਜਿਹੜਾ ਕਿ ਬਹੁਤ ਹੀ ਝੋਲੀਆਂ ਭਰ ਭਰ ਕੇ ਦਿੰਦਾ ਹੈਗਾ। ਤੇ
ਸਬਰ ਵੀ ਬਹੁਤ ਦੋਸਤੋ ਹੋਣਾ ਚਾਹੀਦਾ। ਪਹਿਲਾਂ ਆਪਣੇ 30 ਮਣ 'ਚ ਸਬਰ ਕਰਦੇ ਸੀ, ਐਤਕੀਂ 67 ਮਣ, ਪਿਛਲੇ ਸਾਲ ਵੀ ਸਾਡੇ 67, 68 ਮਣ ਦੇ ਨੇੜੇ ਨਿਕਲੀ ਸੀਗੀ, ਤੇ ਸਾਡੇ ਏਰੀਏ ਦੇ ਵਿੱਚ ਐਤਕੀਂ 70-72 ਮਣ ਆਮ ਹੀ ਜ਼ਿਮੀਂਦਾਰਾਂ ਦੀ ਕਣਕਾਂ ਨਿਕਲੀਆਂ। ਤੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਐਤਕੀਂ ਜਿਹੜਾ ਦਸਵੰਧ ਆ, ਉਹਨਾਂ ਗਰੀਬ ਕਿਸਾਨਾਂ ਨੂੰ ਦਿਓ ਜਿਨ੍ਹਾਂ ਦੀ ਮਤਲਬ ਕਿ ਕਣਕਾਂ ਸੜ ਗਈਆਂ, ਜਾਂ ਆਪਣੇ ਜਿਹੜੇ ਘਰੇ ਤੁਹਾਡੇ ਕੰਮ ਕਰਦੇ ਲੇਬਰ ਹੁੰਦੀ, ਉਹਨਾਂ ਨੂੰ ਦਾਨ ਜ਼ਰੂਰ ਦਿਓ, ਤਾਂ ਹੀ
ਕਿਉਂਕਿ ਜਦੋਂ ਉਹ ਖੁਸ਼ ਹੋ ਕੇ ਕੰਮ ਕਰਨਗੇ ਹਨਾ, ਤਾਂ ਫੇਰ ਹੀ ਆਪਣੀਆਂ ਜਿਹੜੀਆਂ ਫਸਲਾਂ, ਜਿਹੜੀਆਂ ਖੇਤੀ ਵਧੀਆ ਸਾਂਭ ਸਕਦੇ ਹੈਗੇ ਆ।
ਇੱਕ ਦੋਸਤੋ ਪ੍ਰਣ ਕਰੋ ਐਤਕੀਂ ਵੀ ਜਿਹੜਾ ਪਰਾਲੀ ਕਣਕ ਵਾਲਾ ਨਾੜ ਆ, ਇਹਨੂੰ ਅੱਗ ਨਾ ਲਾਇਓ, ਕਿਉਂਕਿ ਕਿੰਨੇ ਅੱਗ ਲਾਏ ਤੋਂ ਬਾਅਦ ਕਿੰਨੇ ਦਰਖਤ ਸੜਦੇ ਆ, ਕਿੰਨਾ ਕੁਛ ਹੁੰਦਾ। ਹੁਣ ਆਪਣੀ ਮੱਚੀ ਫਸਲ ਜਦੋਂ ਆਪਣੀ ਕਣਕ ਸੜ ਜਾਂਦੀ ਹੈ ਤੇ ਕਿੰਨਾ ਦੁੱਖ ਹੁੰਦਾ। ਉਸੇ ਤਰ੍ਹਾਂ ਹੀ ਜੇ ਆਪਣੇ ਚਿੜੀਆਂ ਜਾਨਵਰਾਂ ਦੇ ਘਰ ਜਦੋਂ ਸੜਦੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਦੁੱਖ ਹੁੰਦਾ।
ਹਾਂਜੀ।
ਤੇ ਕਣਕ ਦੇ ਜਿਹੜਾ ਨਾੜ, ਇਹਨੂੰ ਅੱਗ ਨਾ ਲਾਇਓ, ਸਾਂਭ ਲਿਓ ਸਾਰਾ ਜਾਂ ਵਿੱਚੇ ਵਾਹ ਦਿਓ। ਝੋਨੇ ਵਾਲੀ ਤਾਂ ਚੱਲ ਆਪਾਂ ਸਾਰੇ ਹੀ ਲਾਉਣੇ ਆ ਤੇ ਝੋਨੇ ਦਾ ਵੀ ਹੌਲੀ ਹੌਲੀ ਹੱਲ ਨਿਕਲ ਆਊਗਾ, ਪਰ ਕਣਕ ਦਾ ਤਾਂ ਹੱਲ ਹੈ ਹੀ ਆ।
ਹਾਂਜੀ।
ਤੇ ਜਿਹੜੀ ਤੂੜੀ ਹੈ ਦੋਸਤੋ, ਸਾਡਾ ਵਾਹਣ ਅਸੀਂ ਕੋਈ ਵੀ ਨਹੀਂ ਵੇਚਣਾ, ਇਹ ਵੀ ਪ੍ਰਣ ਕੀਤਾ ਸਾਰਾ। ਜਿਹਨੂੰ ਕਿਸੇ ਨੂੰ ਲੋੜ ਆ, ਅਸੀਂ ਆਪ ਤਾਂ ਚਾਰ ਪੰਜ ਟਰਾਲੀਆਂ ਬਣਾਉਣੀਆਂ। ਸਾਰਾ ਜਿੰਨਾ ਵੀ ਵਾਹਣ ਆ ਸਾਡੇ ਕੋਲੇ, ਅਸੀਂ ਸਾਰਾ ਮਤਲਬ ਕਿ ਕਣਕ ਜਿਹੜਾ ਤੂੜੀ ਬਿਲਕੁਲ ਫ੍ਰੀ ਚੁਕਾਉਣੀ ਆ। ਜੇ ਕਿਸੇ ਭਰਾ ਨੂੰ ਚਾਹੀਦੀ ਹੋਈ ਤਾਂ ਸਾਡੇ ਨਾਲ ਫੋਨ ਨੰਬਰ ਤੇ ਗੱਲ ਕਰ ਲਿਓ। ਤੂੜੀ ਜਿੰਨੀ ਮਰਜ਼ੀ ਤੂੜੀ ਲੈ ਜਾਓ, ਸਾਰਾ ਵਾਹਣ ਤੁਹਾਡੇ ਵਾਸਤੇ ਹੀ ਆ। ਤੇ ਬਾਕੀ ਦੋਸਤੋ, ਜੇ ਜਾਣਕਾਰੀ ਵਧੀਆ ਲੱਗੀ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਹਾਂਜੀ, ਤੇ ਸੋ ਆਪਦੇ ਭੈਣ ਭਰਾਵਾਂ ਦਾ ਜਿਹੜਾ ਕਿ ਸਾਥ ਦਿਆ ਕਰੋ, ਕਿਉਂਕਿ ਜਦੋਂ ਆਪਾਂ ਹਸਪੀਟਲਾਂ 'ਚ ਜਾਂਦੇ ਆ ਤੇ ਉੱਥੇ ਆਪਾਂ ਨੂੰ ਜਿੰਨੇ ਪੈਸੇ ਕਹਿ ਦੇਣ ਹਸਪੀਟਲ ਵਾਲੇ, ਓਨੇ ਆਪਾਂ ਨੂੰ ਦੇਣੇ ਪੈਂਦੇ ਆ। ਪਰ ਜੇ ਆਪਾਂ ਆਪਦੇ ਘਰ ਵਾਲੇ ਮੈਂਬਰਾਂ ਨੂੰ ਖੁਸ਼ ਰੱਖਾਂਗੇ, ਆਪਦੇ ਘਰ ਦੇ ਵਿੱਚ ਕੰਮ ਕਰਨ ਵਾਲਿਆਂ ਨੂੰ ਖੁਸ਼ ਰੱਖਾਂਗੇ, ਤਾਂ ਪਰਮਾਤਮਾ ਫਿਰ ਦੁੱਗਣਾ ਚੌਗਣਾ ਦਿੰਦਾ। ਸੋ ਵੀਡੀਓ ਵਧੀਆ ਲੱਗੀ, ਤੁਹਾਡੇ ਕੀ ਵਿਊ ਨੇ ਇਸ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ। Thank you ਜੀ।